ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਮੌਜੂਦ ਹਾਂ ਮੈਂ Jalandhar ਦੇ ਕਿਸ਼ਨਪੁਰਾ ਦੇ ਵਿੱਚ, ਕਿ ਜਿੱਥੇ ਡਾਕਾ company D A K A DAKA company the chemical ਬਣਾਇਆ ਜਾਂਦਾ ਹੈ, ਜਿਹਦੀ ਕੁਆਂਟੀਟੀ ਕਾਫੀ ਅ, ਜ਼ਿਆਦਾ ਹੈਗੀ ਹੈ। ਔਰ ਜਿਹੜੇ ਮਾਲਕ ਹੈਗੇ ਨੇ, ਜਿਹੜੇ ਇਸ ਚੀਜ਼ ਨੂੰ ਬਣਾਉਂਦੇ ਨੇ ਅ, ਨੋਇਡਾ ਵਾਲੇ ਪਾਸੇ, ਉਹ ਇੱਥੇ ਪਹੁੰਚੇ ਹੋਏ ਨੇ, ਅ, ਜਾਂ ਉਹਨਾਂ ਦੇ ਮੈਨੇਜਰ ਜਿਹੜੇ ਹੈਗੇ- ਜਿਹੜੇ ਹੈਗੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਇਹ ਕੈਮੀਕਲ ਕਿੱਥੇ ਕਿੱਥੇ ਯੂਜ਼ ਹੁੰਦਾ ਸੀਗਾ, ਇਹਦਾ ਕੀ ਪਰਪਸ ਸੀ ਇੱਥੇ ਬਣਾਉਣ ਦਾ, ਇੱਥੇ ਕਿਉਂ ਇੰਨੀ ਵੱਡੀ ਗਿਣਤੀ ਵਿੱਚ ਜਾਂ ਇੰਨੀ ਵੱਡੀ ਮਾਤਰਾ ਦੇ ਵਿੱਚ ਇੱਥੇ ਰੱਖਿਆ ਗਿਆ, ਅ, ਸਾਰੀ ਜਾਣਕਾਰੀ ਹਾਸਲ ਕਰਾਂਗੇ। ਪਰ ਫਿਲਹਾਲ ਜੋ ਦੱਸਿਆ ਜਾ ਰਿਹਾ, ਜੋ ਜਾਣਕਾਰੀ ਹਜੇ ਤੱਕ ਮਿਲੀ ਹੈ ਕਿ ਅ, ਲੱਖਾਂ ਦੀ ਅਮਾਉਂਟ ਦਾ ਇਹ ਜਿਹੜਾ ਸਮਾਨ ਹੈਗਾ, ਜਿਹੜਾ ਕੈਮੀਕਲ ਹੈਗਾ, ਇੱਥੇ ਮੌਜੂਦ ਹੈਗਾ। ਅ, ਮਾਨਯੋਗ ਅਦਾਲਤ ਵੱਲੋਂ ਸਰਚ ਵਾਰੰਟ ਮਿਲੇ ਗਏ ਮਿਲੇ ਹੋਏ ਨੇ ਤੇ ਉਸੇ ਹਿਸਾਬ ਦੇ ਨਾਲ ਇਹ ਇੱਥੇ ਸਰਚ ਕੀਤੀ ਗਈ। ਸਰਚ ਕਰਨ ਤੋਂ ਬਾਅਦ ਹੁਣ ਇਸ ਅ, ਜਿਹੜਾ ਕੈਮੀਕਲ ਦੇ ਜਿਹੜੇ ਕੱਟੇ ਹੈਗੇ, ਬੋਰੇ ਹੈਗੇ, ਇਹਨਾਂ ਨੂੰ ਅ, ਆਪਣੇ ਕਬਜ਼ੇ ਵਿੱਚ ਲਿਆ ਜਾਣਾ। ਤੇ ਕੋਸ਼ਿਸ਼ ਕਰਾਂਗਾ ਮੈਂ ਜਿੱਥੇ ਪ੍ਰਿੰਟ ਵਗੈਰਾ ਹੁੰਦੇ ਸੀ ਇਹਦੇ ਅ, ਬੋਰਿਆਂ ਦੇ, ਉਹ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਸ ਵੇਲੇ ਤਸਵੀਰਾਂ ਜਿਹੜੀਆਂ ਹੈਗੀਆਂ ਵੱਡੀ ਕੁਆਂਟੀਟੀ ਵਿੱਚ ਇੱਥੇ ਅ,
ਇਹ ਲੱਖਾਂ ਦੀ ਅਮਾਉਂਟ ਕਰ ਰਹੇ ਨੇ। ਜੋ ਬੋਰੀ ਡਾਕਾ ਦੀ ਹੈ, ਉਹ ਚੁੱਕੋ ਤੁਸੀਂ।
ਮੈਂ ਕੋਸ਼ਿਸ਼ ਕਰਾਂਗਾ ਗੱਲਬਾਤ ਕਰਨ ਦੀ। ਤੁਸੀਂ ਦੱਸ ਦਿਓ ਤੁ- ਤੁਹਾਡਾ ਕੀ, ਤੁਸੀਂ ਕੀ ਕਹਿੰਦੇ ਕਹਿਣਾ ਚਾਹੁੰਦੇ ਹੋ ਇਸ ਬਾਬਤ?
ਮੈਂ ਜੀ ਕੁਝ ਵੀ ਨਹੀਂ ਕਹਿਣਾ ਚਾਹੁੰਦੀ, ਨਾ ਮੈਨੂੰ ਇਸ ਗੱਲ ਬਾਰੇ ਕਿਸੇ ਦਾ ਪਤਾ ਹੈਗਾ ਵੇ।
ਹੂੰ
ਇਹ ਮੇਰੇ ਭਤੀਜੇ ਦਾ ਘਰ ਹੈ, ਮੈਨੂੰ ਸਿਰਫ ਇਹ ਪਤਾ ਹੈਗਾ।
ਹੂੰ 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 ਜਿਹੜੀ ਤੁਸੀਂ ਸਰਚ ਵਿੱਚ ਉਹਨਾਂ ਦਾ ਸਾਥ ਦੇਣ ਆਏ ਹੋ ਬਿਲਕੁਲ ਪੁਲਿਸ ਪੁਲਿਸ ਦਾ?
ਮੈਂ ਕੋਈ ਸਾਥ ਨਹੀਂ ਦੇਣ ਆਈ। ਮੈਨੂੰ ਕੈਨੇਡਾ ਤੋਂ ਫੋਨ ਆਇਆ ਹੈਗਾ ਹੈ ਕਿ ਉੱਥੇ ਰਿਕਵਰੀ ਹੋਣੀ ਹੈ ਤੇ ਭੂਆ ਜੀ ਤੁਸੀਂ ਚਲੇ ਜਾਓ, ਤੇ ਮੈਂ ਆਪਣੀ ਡਿਊਟੀ ਇੱਥੇ ਦੇਣ ਆ ਗਈ ਹਾਂ।
ਜੀ, ਠੀਕ ਹੈ, ਜੀ।
ਉਹਨਾਂ ਨੇ ਮੈਨੂੰ ਦੱਸਿਆ ਕਿ ਇੱਥੇ ਡਾਕਾ ਦਾ ਸਮਾਨ ਹੈ, ਉਹਨਾਂ ਨੇ ਕੰਪਲੇਂਟ ਕੀਤੀ।
ਨਹੀਂ, ਜੋ ਜਿਹੜੇ ਇੱਥੇ ਰਿਕਵਰੀ ਕਰਨ ਵਾਸਤੇ ਜਿਹੜੇ ਆਏ ਹੈਗੇ ਨੇ ਮੈਨੇਜਰ, ਪੁਲਿਸ ਦੀ ਗੱਲ ਨਹੀਂ ਕਰ ਰਿਹਾ ਮੈਂ, ਦੂਜੇ ਜਿਹਨਾਂ ਦੇ ਜਿਹੜੀ ਜਿਹਨਾਂ ਦੀ ਕੰਪਨੀ ਸਮਾਨ ਬਣਾ ਰਹੀ ਆ, ਉਹਨਾਂ ਨੇ ਅਮਾਉਂਟ ਦੱਸੀ ਸੀ ਵੀ ਇੰਨੀ ਕੁ ਅਮਾਉਂਟ ਦਾ ਹੈਗਾ, ਲੱਖਾਂ ਦੀ ਅਮਾਉਂਟ ਦਾ ਹੋ ਸਕਦਾ ਲੱਖ ਦਾ ਹੋਵੇ, ਦੋ ਲੱਖ ਦਾ ਹੋ ਹੋ ਸਕਦਾ ਪੱਚੀ ਹਜ਼ਾਰ ਦਾ ਹੋਵੇ।
ਹਾਂ, ਦੇਖੋ ਗੱਲ ਇਹ ਵੇ, ਪਹਿਲੇ ਉਹ ਆਪਣੀ ਬੋਰੀ ਸਾਰੀ ਗਿਣਤੀ ਕਰ ਲੈਣ ਤੇ ਉਹਦਾ ਮੁੱਲ ਆਪਣੇ ਆਪ ਹੀ ਪੈ ਜਾਣਾ।
ਜੀ ਜੀ ਬਿਲਕੁਲ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਕਿੰਨੇ ਦੀ ਬੋਰੀ ਹੈ, ਕਿੰਨੀਆਂ ਬੋਰੀਆਂ ਨੇ, ਆਪਾਂ ਪਲੱਸ ਮਾਈਨਸ ਕਰ ਲੈਣੀ, ਕੋਈ ਹੈ ਤਾਂ ਗੱਲ ਵੱਡੀ ਹੈ ਹੀ ਨਹੀਂ ਕੋਈ ਵੀ।
ਹੂੰ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਹ ਇੱਕ <laughs> ਜੇ ਮੈਂ ਕਹਾਂ ਤੇ ਉਹ ਵੀ ਮੇਰਾ ਭਤੀਜਾ ਤੇ ਉਹ ਵੀ ਮੇਰਾ ਭਤੀਜਾ, ਜਿਨ੍ਹਾਂ ਨੇ ਕੰਪਲੇਂਟ ਕੀਤੀ ਹੈ ਉਹ ਵੀ ਭਤੀਜਾ ਮੇਰਾ।
ਅੱਛਾ ਜੀ, ਠੀਕ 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 ਹੈ,
ਮੈਂ ਉਹਨਾਂ ਤੋਂ ਪਿੱਛੇ ਵੀ ਨਹੀਂ ਹਟਾਂਗੀ, ਉਹਨਾਂ ਦੇ ਨਾਲ ਵੀ ਹਾਂ, ਲੇਕਿਨ ਇੱਕ ਪਾਸੇ ਸਾਡਾ ਜਵਾਈ ਵੀ ਹੈ।
ਹਾਂ ਬਿਲਕੁਲ। ਹੂੰ
ਮਤਲਬ ਕਹਿਣ ਦਾ ਕਿ ਜੋ ਉਹਨਾਂ ਦਾ ਸਮਾਨ ਹੈਗਾ ਚੁੱਕ ਲੈਣ, ਇਹਨਾਂ ਦੀ ਕੋਈ ਆਪਸੀ ਇੱਕ ਖੁੰਦਕ ਹੈਗੀ ਹੈ ਜਿਹੜੀ ਇਹ ਕੱਢਦੇ ਪਏ ਨੇ, ਬਾਕੀ ਕੋਈ ਕਹਾਣੀ ਨਹੀਂ ਹੈਗੀ।
ਰੰਜਿਸ਼ ਆਪਸੀ ਰੰਜਿਸ਼। ਹੂੰ ਹੂੰ ਅੱਛਾ, ਸਕੇ ਭਰਾ ਹੀ ਹੈ।
ਭਰਾ ਸੀ ਦੋਨੋਂ ਪਹਿਲੇ, ਓਹੋ ਯਾਰੀ ਦੋਸਤੀ ਸੀਗੀ, ਠੀਕ ਹੈ।
ਓਕੇ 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 ਹਾਂ ਹਾਂ
ਇਹ ਅੱਜ ਖੁੰਦਕ ਹੈ ਬਸ, ਹੋਰ ਕੁਝ ਨਹੀਂ ਹੈਗਾ। ਇਹਨਾਂ ਨੂੰ ਰਾਜੀਨਾਮਾ ਕਰਾ ਦੇਵਾਂਗੇ, ਕੋਈ don't worry.
ਤੁਸੀਂ ਤੁਸੀਂ ਕਰਵਾਓ ਕੰਮ ਆਪਣਾ।
ਬਸ ਮਿਹਰਬਾਨੀ, thank you, thank you, thank you, thank you, thank you.
ਅੱਛਾ ਅੱਛਾ, ਤਾਂ ਬਿਲਕੁਲ ਕੋਸ਼ਿਸ਼ ਕਰਦਾ ਮੈਂ ਕਿ ਜੇ ਕੁਝ ਹੋਰ ਵੀ ਇੱਥੋਂ ਪ੍ਰੂਫ ਮਿਲ ਜਾਣ ਤੇ ਇਹਦੇ ਬਾਰੇ ਕੋਈ ਆਇਡੈਂਟੀਫਿਕੇਸ਼ਨ ਹੋ ਸਕਦੇ। ਬਿਲਕੁਲ, ਇੱਕ ਆ ਇੱਥੇ ਸਮਾਨ ਪਿਆ ਹੈਗਾ ਜਿਸ ਦੇ ਉੱਤੇ ਇਹਨਾਂ ਬੋਰਿਆਂ ਦੀ ਉੱਤ- ਜਿਹੜੀ ਬ੍ਰਾਂਡਿੰਗ ਜਾਂ ਪ੍ਰਿੰਟਿੰਗ ਜਿਹੜੀ ਸੀ, ਉਹ ਇੱਥੇ ਕੀਤੀ ਜਾਂਦੀ ਸੀਗੀ। ਇਹ ਸਮਾਨ ਹੈ, ਮੋਹਰਾਂ ਲੱਗੀਆਂ ਹੋਈਆਂ ਨੇ। ਹੋਰ ਜਿਹੜਾ ਉਹਨੂੰ ਸਿਲਾਈ ਦਾ ਸਮਾਨ ਹੈਗਾ, ਉਹ ਵੀ ਇੱਥੇ ਪਿਆ ਮੌਜੂਦ ਹੈਗਾ। ਅ, ਇਹ ਜ਼ਰੂਰੀ ਹੋ ਜਾਂਦੀਆਂ ਚੀਜ਼ਾਂ ਦਿਖਾਉਣੀਆਂ ਤੇ ਤੇ ਇੱਥੇ ਮਿਲਦਾ ਅ, ਜੋ ਅ, ਜੋ ਹਜੇ ਕੰਪਲੇਂਟੈਂਟ ਵੱਲੋਂ ਦੱਸਿਆ ਗਿਆ। ਬਾਕੀ ਐਸਐਚਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੇ ਬ੍ਰਾਂਡ ਦੇ ਜਿਹੜੇ ਮੈਨੇਜਰ ਇੱਥੇ ਪਹੁੰਚੇ ਨੇ ਡਾਕਾ ਬ੍ਰਾਂਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬੋਰੀਆਂ ਇੱਥੇ ਅ, ਮਿਲੀਆਂ ਨੇ।
ਮੈਂ ਸਰ ਵੀਡੀਓ ਬਣਾ ਸਕਦੀ ਹਾਂ ਤੁਹਾਡੀ ਪਰਮਿਸ਼ਨ ਦੇ ਨਾਲ? ਜਿਹੜੀ ਬੋਰੀ ਚੁੱਕੀ ਜਾਏਗੀ, ਮੈਂ ਵੀਡੀਓ ਬਣਾਵਾਂਗੀ, ਠੀਕ ਹੈ ਜੀ।
ਤਾਂ ਬਿਲਕੁਲ ਅ, ਮੈਂ ਕੋਸ਼ਿਸ਼ ਕਰਦਾ ਤਾਂ ਬਿਲਕੁਲ ਅ, ਕੋਸ਼ਿਸ਼ ਕਰਦੇ ਗੱਲਬਾਤ ਕਰਨ ਦੀ। ਕੀ ਸਾਰਾ ਮਾਮਲਾ ਥੋੜਾ ਸਮਝਾਉਣ ਦੀ ਕੋਸ਼ਿਸ਼ ਕਰੋਗੇ?
ਇਹ ਤਿੰਨ ਚਾਰ ਹੋਰ ਕੰਪਨੀਆਂ ਹੈਗੀਆਂ ਨੇ ਜਿਨ੍ਹਾਂ ਦਾ ਮਾਲ ਹੈ, ਕੋਈ ਏਦਾਂ ਦੀ ਗੱਲ ਨਹੀਂ ਹੈਗੀ।
ਮਾਮਲਾ ਇਹ ਹੈ ਕਿ ਇਹ B N Kapoor and Sons ਇੱਥੇ ਆਪਣਾ ਗਡਾਊਨ 'ਚ ਨਕਲੀ ਮਾਲ, ਗਲਤ ਮਾਲ ਸਾਡੇ ਕੰਪਨੀ ਦੇ ਬੋਰੇ ਦੇ ਵਿੱਚ ਪੈਕ ਕਰਕੇ ਵੇਚਦਾ ਹੈਗਾ ਮਾਰਕੀਟ ਦੇ ਵਿੱਚ, ਅਤੇ ਉਹਦੇ ਬੋਰੇ ਵੀ ਰਿਕਵਰ ਮਿਲੇ ਆ।
ਮੈਂ ਤੁਹਾਨੂੰ ਫੇਰ ਇੱਕ ਵਾਰੀ ਬਾਰ-ਬਾਰ ਰਿਕੁਐਸਟ ਕਰਦੀ ਹਾਂ ਕਿ ਇਹ ਰੰਜਿਸ਼ ਇਹ ਆਪਸ ਦੇ ਵਿੱਚ ਇਹਨਾਂ ਦਾ ਕੰਪਰੋਮਾਈਜ਼ ਵੀ ਹੋਣਾ, ਇਹ ਯਾਰ ਸੀਗੇ ਦੋਨੋਂ ਬੈਠੇ, ਗੱਲ ਕੋਈ ਏਡੀ ਵੱਡੀ ਹੈ ਨਹੀਂ ਜਿੰਨਾ ਨੂੰ ਇਹਨਾਂ ਨੇ ਇਸ਼ੂ ਬਾਕੀ ਮੈਨੂੰ ਪਤਾ ਵੀ
ਹੂੰ।
ਅਤੇ ਇਹੀ ਮਾਮਲਾ ਵਾ ਕਿ ਗਲਤ ਮਾਲ ਵੀ
ਮੈਂ ਤੇ ਬੜੀ ਮੁੱਦਤ ਬਾਅਦ ਜਲੰਧਰ ਆਈ ਹੈਗੀ ਹਾਂ।
ਹੈ ਕੀ ਚੀਜ਼ ਹੈ ਕੀ ਚੀਜ਼ ਇਹ?
ਇੰਡਕਸ਼ਨ ਲਾਈਨਿੰਗ ਮਟੀਰੀਅਲ ਹੁੰਦਾ ਵਾ ਐਸਿਡਿਕ
ਕਿਸ ਕਿਸ ਕੰਮ ਚ ਯੂਜ਼ ਹੁੰਦਾ ਹੈ ਉਹ?
ਇੰਡਕਸ਼ਨ ਫਰਨਸ ਦੀ ਲਾਈਨਿੰਗ ਦੇ ਵਿੱਚ ਯੂਜ਼ ਹੁੰਦਾ। ਜੇ ਉੱਥੇ ਕਿਤੇ ਗਲਤ ਮਾਲ ਆਪਾਂ ਦੇ ਦਈਏ ਤੇ ਲਾਈਨਿੰਗ ਖਰਾਬ ਹੋਣ ਦੇ ਚਾਂਸ ਹੁੰਦੇ ਆ, ਜਿਹੜਾ ਲੋਹਾ ਬਾਹਰ ਨਿਕਲ ਕੇ ਨੁਕਸਾਨ ਵੀ, ਜਾਨ ਮਾਲ ਦਾ ਵੀ ਨੁਕਸਾਨ ਕਰ ਸਕਦਾ।
ਹੂੰ ਹੂੰ। ਤੇ ਡਾਈ ਦੇ ਵਿੱਚ ਕਿਸੇ 'ਚ ਯੂਜ਼ ਹੁੰਦਾ ਉਹ?
ਡਾਈ ਦੇ ਵਿੱਚ ਨਹੀਂ, ਜਿੱਥੇ ਲੋਹਾ ਪਿਘਲਿਆ ਹੁੰਦਾ ਵਾ ਨਾ, ਉਹ ਵਾਲੀ ਕਰੂਸੀਬਲ ਦੇ ਵਿੱਚ ਯੂਜ਼ ਹੁੰਦਾ, ਉਸੇ ਵਿੱਚ ਹੁੰਦਾ।
ਹਾਂ ਹਾਂ, ਅੱਛਾ, ਉਸੇ ਵਿੱਚ ਯੂਜ਼ ਹੁੰਦਾ। ਤੇ ਜੇ ਮੈਂ ਗੱਲ ਕਰਾਂ, ਕਿੰਨੇ ਕੁ ਦਾ ਮਾਲ ਹੈਗਾ?
ਸਰ, ਕੋਈ ਕੈਲਕੂਲੇਸ਼ਨ ਨਹੀਂ ਹੁੰਦੀ।
ਆਈਡੀਆ ਕੋਈ?
ਇਹ ਇਹ ਕਿੰਨੇ ਕਦੋਂ ਦਾ ਕਰਦਾ, ਇਹ ਵੀ ਨਹੀਂ ਪਤਾ ਨਾ।
ਕੋਈ ਆਈਡੀਆ ਨਹੀਂ, ਜਿੰਨਾ ਕਿ ਇਸ ਵੇਲੇ ਸਟੋਰ ਦੇ ਵਿੱਚ ਪਿਆ?
ਇਹ ਇਸ ਤੇ ਨਹੀਂ ਕੁਛ, ਇਹ ਸਾਰਾ ਕੁਝ ਰਿਕਵਰ ਹੋਏਗਾ, ਉਸ ਤੋਂ ਬਾਅਦ ਪਤਾ ਲੱਗੇਗਾ।
ਕੋਈ ਆਈਡੀਆ ਪਾਰਟਿਕੂਲਰ ਅਮਾਉਂਟ?
ਕੋਈ ਆਹੀ ਕੋਈ ਮੈਂ ਅਮਾਉਂਟ ਨੂੰ ਕੋਈ ਡਿਕਲੇਅਰ ਕਰਦਾ ਹੀ ਨਹੀਂ ਕਿਸੇ ਵੀ ਅਮਾਉਂਟ ਨੂੰ। ਇਹ ਕਦੋਂ ਦਾ ਕਰ ਰਿਹਾ, ਇਹ ਵੀ ਨਹੀਂ ਪਤਾ ਹੋਊਗਾ।
ਤੇ ਕੋਰਟ ਨੇ ਜਿਹੜੇ ਆਰਡਰ ਦਿੱਤੇ ਸੀ ਸਰਚ ਦੇ, ਉਹ ਕਦੋਂ ਦਿੱਤੇ ਸੀਗੇ?
ਉਹ ਸਾਨੂੰ ਕੱਲ੍ਹ ਮਿਲ ਗਿਆ।
ਕੱਲ ਮਿਲੇ ਸੀਗੇ। ਤੇ ਕੱਲ ਵੀ ਤੁਸੀਂ ਆਏ ਸੀਗੇ, ਕੱਲ ਰਿਕਵਰੀ ਨਹੀਂ ਹੋ ਪਾਈ।
ਕੱਲ੍ਹ ਆਏ ਸੀਗੇ ਕੁਛ ਉਹ ਬਾਕੀ ਪੁਲਿਸ ਸਾਹਿਬ ਨੂੰ ਪਤਾ, ਐਸ ਐਚ ਓ ਸਾਹਿਬ ਨੂੰ, ਜੋ ਵੀ ਕਰ ਰਹੇ ਆ।
ਬਸ ਐਸਐਚਓ ਸਾਹਿਬ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ। ਐਸਐਚਓ ਸਾਹਿਬ, ਥੋੜਾ ਜਿਹਾ ਤੁਹਾਨੂੰ ਸਮਝਾ ਦਿਓ ਅਹ ਕਿਵੇਂ ਵਾਰੰਟ ਮਿਲੇ ਹੈਗੇ, ਕਿਸ ਤਰ੍ਹਾਂ ਨਾਲ ਤੁਸੀਂ ਕਾਰਵਾਈ ਕਰ ਰਹੇ ਹੋ?
ਇੱਕ ਅੱਠ ਨੌ ਤਰੀਕ ਨੂੰ ਇੱਕ ਐਫ ਆਈ ਆਰ ਹੋਈ ਸੀਗੀ ਕਾਪੀਰਾਈਟ ਤੇ ਅ, ਸੰਜੇ ਕਪੂਰ ਦੇ ਅਗੇਂਸਟ, ਜਿਹੜੇ ਇੱਕ ਡਾਕਾ ਬ੍ਰਾਂਡ ਆ ਜਿਹੜਾ ਹੈਗਾ, ਇਹਨਾਂ ਦਾ ਇੱਥੇ ਡੀਲਰ ਹੈ ਜਲੰਧਰ ਦੇ ਵਿੱਚ।
ਹੂੰ ਹੂੰ। ਹੂੰ ਜੀ।
ਉਹਨਾਂ ਨੇ ਕੰਪਲੇਨ ਕੀਤੀ ਕਿ ਸਾਡੇ ਬ੍ਰਾਂਡ ਨੂੰ ਕੋਈ ਡੁਪਲੀਕੇਟ ਬਣਾ ਕੇ, ਕੋਈ ਕਾਪੀਰਾਈਟ ਕਰਕੇ ਸਾਡਾ ਮਾਲ ਵੇਚ ਰਿਹਾ ਸਸਤੇ ਦੇ ਵਿੱਚ, ਜਿਹੜਾ ਸਾਨੂੰ ਲਾਸ ਹੋ ਰਿਹਾ।
ਹੂੰ। ਹੂੰ।
ਤੇ ਉਸ ਦੇ ਆਧਾਰ ਤੇ ਇਹ ਜਗ੍ਹਾ ਜਿਹੜੀ ਆਇਡੈਂਟੀਫਾਈ ਹੋਈ ਸੀਗੀ, ਇਹ ਜਗ੍ਹਾ ਲੌਕ ਸੀਗੀ।
ਹੂੰ।
ਅਸੀਂ ਕੋਰਟ ਨੂੰ ਰਿਕੁਐਸਟ ਕਰਕੇ ਇਹਦਾ ਸਰਚ ਵਾਰੰਟ ਲਿਆ।
ਹੂੰ।
ਸਰਚ ਵਾਰੰਟ ਲੈ ਕੇ ਤੇ ਅੱਜ ਅਸੀਂ ਇੱਥੇ ਆਏ ਹਾਂ। ਹੁਣ ਜਿਹੜਾ ਮਾਲ ਡਾਕਾ ਦਾ ਇਹ ਅਸੀਂ ਰਿਕਵਰ ਕਰਕੇ ਸਾਰਾ ਲੈ ਕੇ ਜਾ ਰਹੇ ਹਾਂ ਤੇ ਬਾਕੀ ਜਿਹੜਾ ਕੋਈ ਹੋਰ ਹੈਗਾ, ਉਹਦਾ ਦੇਖਦੇ ਹਾਂ, ਉਹਦਾ ਕੀ ਕਰਨਾ ਜਾਂ ਕੀ ਉਹਦਾ ਅਗਲਾ ਪ੍ਰੋਸੈਸ ਕੀ ਹੈ।
ਠੀਕ ਹੈ, ਤੁਹਾਨੂੰ ਠੀਕ ਹੈ। ਤਾਂ ਬਿਲਕੁਲ ਇਸ ਵੇਲੇ ਜਿਹੜਾ ਡਾਕਾ ਕੰਪਨੀ ਦਾ ਮਾਲ, ਜਿਹੜੇ ਮੈਨੇਜਰ ਇੱਥੇ ਮੌਜੂਦ ਹੈਗੇ ਨੇ ਜਾਂ ਅ, ਜਿਹੜੇ ਕੇਅਰ ਟੇਕਰ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਐਸਐਚਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਆ। ਡਾਕਾ ਕੰਪਨੀ ਦਾ ਜਿਹੜਾ ਮਾਲ ਹੈਗਾ ਉਹ ਰਿਕਵਰ ਕਰਕੇ ਲੈ ਜਾਣਾ ਇਹਨਾਂ ਨੇ ਤੇ ਬਾਕੀ ਦੂਸਰੀ ਜਿਹੜੀ ਕੰਪਨੀ ਆ, ਜਿੱਦਾਂ ਕਿ ਐਸਐਚਓ ਸਾਹਿਬ ਨੇ ਦੱਸਿਆ, ਉਹਦਾ ਵੀ ਆਇਡੈਂਟੀਫਿਕੇਸ਼ਨ ਉਹਦੀ ਵੀ ਕੀਤੀ ਜਾਏਗੀ। ਪਰ ਫਿਲਹਾਲ ਇਸ ਵੇਲੇ ਅ, ਜੋ ਇਲਜ਼ਾਮ ਲੱਗ ਰਹੇ ਨੇ ਕਿ ਇੱਥੇ ਵੱਡੀ ਗਿਣਤੀ ਦੇ ਵਿੱਚ ਬੋਰੇ ਜਿਹੜੇ ਹੈਗੇ ਨੇ ਡਾਕਾ ਕੰਪਨੀ ਦੇ ਕੈਮੀਕਲ ਦੇ ਉਹ ਪਏ ਨੇ, ਉਹਦੇ ਬਾਬਤ ਹੀ ਇੱਥੇ ਸਰਚ ਕੀਤੀ ਗਈ ਹੈ ਤੇ ਹੋਰ ਕੀ ਨਿਕਲ ਕੇ ਸਾਹਮਣੇ ਆਉਂਦਾ ਇਹ ਆਉਣ ਵਾਲਾ ਸਮੇਂ ਦੱਸੇਗਾ। ਪਰ ਫਿਲਹਾਲ ਇਸ ਵੇਲੇ ਰੇਡ ਜਿਹੜੀ ਹੈਗੀ ਪੁਲਿਸ ਵੱਲੋਂ ਉਹ ਕੀਤੀ ਜਾ ਰਹੀ ਹੈ, ਸਰਚ ਕੀਤੀ ਜਾ ਰਹੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।